ਦੋਸਤੋ, ਬਾਈ ਸੁਖਵਿੰਦਰ ਪੀ ਪੀ ਨੂੰ ਮਿਲੇ ਤੇ ਬਾਈ ਨਾਲ ਗੱਲਾਂ ਬਾਤਾਂ ਕੀਤੀਆਂ। ਬਾਈ ਬਹੁਤ ਵਧੀਆ ਇਨਸਾਨ ਹੈ। ਗੱਲਾਂ ਬਾਤਾਂ ਕਰਦਿਆਂ ਕਰਦਿਆਂ ਬਾਈ ਕਹਿੰਦਾ, ਲੈ ਆਜੋ, ਇੱਕ ਤੁਹਾਨੂੰ ਮਾਤਾ ਨੂੰ ਵਿਖਾਉਣੇ ਆ ਜਿਹਦੀ ਆਪਾਂ ਘਰ ਦੀ ਛੱਤ ਪਾ ਰਹੇ ਆ। ਤੇ ਮਾਤਾ ਦੇ ਕਹਿੰਦੇ ਵੀ ਪੈਰਾਂ ਤੋਂ ਅਪਾਹਜ ਆ, ਪੈਰਾਂ ਤੋਂ ਤੁਰ ਨਹੀਂ ਸਕਦੀ ਮਾਤਾ। ਦੋ ਪੁੱਤ ਸੀਗੇ ਤੇ ਦੋਨੇ ਪੁੱਤ ਦੁਨੀਆ ਤੋਂ ਤੁਰ ਗਏ ਆ, ਉਹ ਜਹਾਨ ਤੋਂ ਚਲੇ ਗਏ ਆ। ਤਾਂ ਮੈਂ ਕਿਹਾ, ਬਾਈ ਤੁਸੀਂ ਫਿਰ ਵੀਡੀਓ ਕਿਉਂ ਨਹੀਂ ਪਾਈ? ਬਾਈ ਕਹਿੰਦਾ, ਨਹੀਂ ਬਾਈ, ਆਪਣਾ ਕੰਮ ਹੈ ਜਿਹੜਾ ਸੇਵਾ ਕਰਨਾ, ਵੀਡੀਓ ਤੁਸੀਂ ਪਾ ਲਓ। ਤੇ ਆਪਾਂ ਵੀਡੀਓ ਬਣਾ ਲਈ, ਵੀਡੀਓ ਪਾ ਰਹੇ ਆ। ਤੇ ਬਹੁਤ ਵਧੀਆ ਇਨਸਾਨ ਆ ਯਾਰ ਬਾਈ ਸੁਖਵਿੰਦਰ ਪੀਪੀ, ਜਿੰਨੀ ਵੀ ਆਪਾਂ ਪ੍ਰਸ਼ੰਸਾ ਕਰ ਲਈਏ ਉਨੀ ਥੋੜੀ ਹੈ। ਤੇ ਮਾਤਾ ਦੀ ਛੱਤ ਪਵਾ ਰਿਹਾ, ਕਹਿੰਦੇ ਆ ਵੀ ਛੱਤ ਪੈ ਜੂਗੀ, ਕਾਲਬ ਤੇ ਹੋ ਗਿਆ ਤੇ ਜਾਲ ਵੱਜ ਗਿਆ, ਸਾਰਾ ਕੁਝ ਹੋ ਗਿਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ ਤੇ ਜਿਹੜੇ ਬਾਈ ਨੂੰ ਪਿਆਰ ਕਰਦੇ ਆ ਬਈ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਜੇ। ਆਪਾਂ ਤਾਂ ਉਹਨਾਂ ਦੇ ਅੱਗੇ ਕੁਝ ਵੀ ਨਹੀਂ, ਪਰ ਕਹਿੰਦੇ ਚੰਗੇ ਇਨਸਾਨ ਨਾਲ ਮਿਲ ਕੇ ਚੰਗਾ ਬਣਨ ਦੀ ਕੋਸ਼ਿਸ਼ ਜ਼ਰੂਰ ਕਰੀਦੀ ਹੈ। ਤੁਹਾਨੂੰ ਜੇ ਵਧੀਆ ਲੱਗਿਆ ਬਾਈ ਤਾਂ ਬਾਈ ਦੀ ਵੀਡੀਓ ਲਾਈਕ ਕਰਿਆ, ਸ਼ੇਅਰ ਕਰਿਆ ਜੇ। ਬੈਠੇ ਬੈਠੇ ਬਾਈ ਨਾਲ ਜਿਹੜੀਆਂ ਗੱਲਾਂ ਕੀਤੀਆਂ, ਉਹਨਾਂ ਤੋਂ ਬੜਾ ਕੁਝ ਪਤਾ ਲੱਗਿਆ ਵੀ ਸੋਸ਼ਲ ਮੀਡੀਆ ਤੇ ਜਿਹੜੇ ਕੁਝ ਸਮਾਜ ਸੇਵੀ ਹੈ ਉਹਨਾਂ ਬਾਰੇ। ਮੈਂ ਕਿਹਾ, ਬਾਈ ਤੁਸੀਂ ਬੋਲਦੇ ਰਹਿੰਦੇ ਹੋ। ਕਹਿੰਦਾ, ਕੁਲਵਿੰਦਰ, ਤੁਹਾਡੇ ਤਾਈਂ ਸ਼ਾਇਦ ਨਾ ਪਹੁੰਚਦੀ ਹੋਵੇ, ਮੇਰੇ ਤਾਈਂ ਬਹੁਤ ਕੁਝ ਜਲਦੀ ਪਹੁੰਚ ਜਾਂਦਾ ਤੇ ਜਦੋਂ ਪਹੁੰਚ ਜਾਂਦਾ ਫਿਰ ਮੇਰੇ ਕੋਲ ਰਿਹਾ ਨਹੀਂ ਜਾਂਦਾ ਉਹਨਾਂ ਦੇ ਬਾਰੇ ਬੋਲਿਆ ਵੀ ਜਿਹੜੇ ਸਿਰਫ ਵਿਖਾਵਾ ਕਰਦੇ ਨੇ ਤੇ ਖਾਣ ਦਾ ਜ਼ਿਆਦਾ ਕੰਮ ਜਾਂ ਆਪਦਾ ਢਿੱਡ ਤੇ ਹੱਥ ਜ਼ਿਆਦਾ ਮਾਰਦੇ ਨੇ ਤੇ ਲੋਕਾਂ ਦਾ ਪੈਸਾ ਜਿਹੜਾ ਸੇਵਾ ਦਾ ਇਕੱਠਾ ਕਰਕੇ ਤੇ ਖਾਣ ਦੀ ਕੋਸ਼ਿਸ਼ ਕਰਦੇ ਨੇ। ਤੇ ਪ੍ਰਮਾਤਮਾ ਨੇ ਚਲੋ ਉਹ ਤਾਂ ਜਾਨ ਦੇਣੀ ਹੈ ਤੇ ਹਰ ਇੱਕ ਦਾ ਲੇਖਾ ਪ੍ਰਮਾਤਮਾ ਦੀ ਕਚਹਿਰੀ 'ਚ ਜਾ ਕੇ ਹੋਣਾ। ਪਰ ਬਾਈ ਕਹਿੰਦੇ ਵੀ ਆਪਾਂ ਕਿਸੇ ਦਾ ਰੁਪਈਆ ਖਾ ਲਈਏ ਹੋ ਨਹੀਂ ਸਕਦਾ, ਆਪਣੇ ਕੋਲੋਂ ਕੋਈ ਦੋ ਰੁਪਈਏ ਲੱਗ ਜਾਣ, ਇਹੀ ਆਪਾਂ ਚਾਹੁੰਦੇ ਆ। ਤੇ ਸੱਚੇ ਸੁੱਚੇ ਬੰਦੇ ਦਾ ਕੰਮ ਵੀ ਇਹੀ ਹੁੰਦਾ, ਇਸੇ ਕਰਕੇ ਵੀ ਬਾਈ ਨਾਲ ਆਪਣਾ ਮੋਹ ਪਿਆਰ ਵੀ ਹੈਗਾ।